ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਅਤੇ ਸਾਖੀ ਨੂੰ ਪੂਰਾ ਸੁਣਨਾ। ਇਸ ਚੈਨਲ ਤੇ ਅਸੀਂ ਤੁਹਾਨੂੰ ਹਰ ਰੋਜ਼ ਸਾਖੀ ਸੁਣਾਉਂਦੇ ਹਾਂ। ਅੱਜ ਅਸੀਂ ਤੁਹਾਨੂੰ ਨੂਰਾ ਸ਼ਾਹ ਜਾਦੂਗਰਨੀ ਦੀ ਸਾਖੀ ਸੁਣਾਵਾਂਗੇ। ਜਦੋਂ ਮਨੁੱਖ ਆਪਣੀ ਤਾਕਤ ਤੇ ਘਮੰਡ ਕਰਦਾ ਹੈ, ਤਦ ਰੱਬ ਉਸ ਨੂੰ ਆਪਣੇ ਕਮਾਲ ਦੇ ਰਾਹੀਂ ਸੱਚਾਈ ਦਿਖਾਉਂਦਾ ਹੈ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਅਦਭੁਤ ਸਾਖੀ ਸੁਣਾਉਣ ਜਾ ਰਹੇ ਹਾਂ ਜੋ ਸਿੱਖ ਇਤਿਹਾਸ ਵਿੱਚ ਰੌਸ਼ਨੀ ਵਾਂਗ ਚਮਕਦੀ ਹੈ। ਇਹ ਸਾਖੀ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਨੂਰਾ ਸ਼ਾਹ ਨਾਮਕ ਇੱਕ ਜਾਦੂਗਰਨੀ ਦੀ। ਇਹ ਉਹ ਸਮਾਂ ਸੀ ਜਦ ਸ੍ਰੀ ਗੁਰੂ ਨਾਨਕ ਸਾਹਿਬ ਜੀ ਤੁਰ ਕੇ ਲੋਕਾਂ ਨੂੰ ਸੱਚਾਈ ਅਤੇ ਇੱਕ ਰੱਬ ਦੀ ਸਿੱਖਿਆ ਦਿੰਦੇ ਸਨ। ਗੁਰੂ ਸਾਹਿਬ ਜੀ ਜਿੱਥੇ ਵੀ ਜਾਂਦੇ, ਉੱਥੇ ਪਿਆਰ, ਇਮਾਨਦਾਰੀ ਅਤੇ ਨਾਮ ਸਿਮਰਨ ਦੀ ਜੋਤ ਜਗਾਉਂਦੇ। ਉਹਨਾਂ ਦੀ ਬਾਣੀ ਅਤੇ ਚਰਿੱਤਰ ਨੇ ਲੋਕਾਂ ਦੇ ਮਨ ਬਦਲਣੇ ਸ਼ੁਰੂ ਕਰ ਦਿੱਤੇ। ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸੰਗੀ ਮਰਦਾਨਾ ਜੀ ਨਾਲ ਇੱਕ ਪਿੰਡ ਵਿੱਚ ਪਹੁੰਚੇ, ਜਿੱਥੇ ਨੂਰਾ ਸ਼ਾਹ ਨਾਂ ਦੀ ਇੱਕ ਜਾਦੂਗਰਨੀ ਰਹਿੰਦੀ ਸੀ। ਨੂਰਾ ਸ਼ਾਹ ਬਹੁਤ ਹੀ ਚਲਾਕ ਅਤੇ ਤਾਕਤਵਰ ਜਾਦੂਗਰਨੀ ਸੀ। ਲੋਕ ਉਸ ਤੋਂ ਡਰਦੇ ਰਹਿੰਦੇ ਸਨ, ਕਿਉਂਕਿ ਉਹ ਆਪਣੇ ਜਾਦੂ ਨਾਲ ਲੋਕਾਂ ਨੂੰ ਨਚਾਉਂਦੀ ਸੀ, ਕਿਸੇ ਨੂੰ ਗੁੰਮ ਕਰ ਦਿੰਦੀ ਸੀ, ਕਿਸੇ ਨੂੰ ਬਿਮਾਰ ਕਰ ਦਿੰਦੀ ਸੀ। ਜਦੋਂ ਨੂਰਾ ਸ਼ਾਹ ਨੂੰ ਪਤਾ ਲੱਗਾ ਕਿ ਇੱਕ ਫਕੀਰ ਆਇਆ ਹੈ ਜੋ ਲੋਕਾਂ ਨੂੰ ਜਾਦੂ ਤੋਂ ਆਜ਼ਾਦ ਕਰ ਰਿਹਾ ਹੈ, ਉਸ ਨੇ ਸੋਚਿਆ ਕਿ ਮੈਂ ਆਪਣੀ ਤਾਕਤ ਨਾਲ ਇਸ ਨੂੰ ਹਰਾਵਾਂਗੀ। ਉਸ ਨੇ ਆਪਣੇ ਜਾਦੂ ਦੀਆਂ ਕਈ ਚਾਲਾਂ ਚੱਲੀਆਂ। ਕਦੇ ਹਵਾ ਨੂੰ ਗੋਲ ਘੁਮਾਇਆ ਤੇ ਕਦੇ ਅਚਾਨਕ ਸੱਪ ਬਣ ਕੇ ਗੁਰੂ ਸਾਹਿਬ ਦੇ ਸਾਹਮਣੇ ਆਈ।
ਕਦੇ ਭਿਆਨਕ ਆਵਾਜ਼ਾਂ ਨਾਲ ਡਰਾਉਣ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਨਾਨਕ ਸਾਹਿਬ ਜੀ ਤੇ ਇਨ੍ਹਾਂ ਜਾਦੂਈ ਚਾਲਾਂ ਦਾ ਕੋਈ ਅਸਰ ਨਾ ਹੋਇਆ। ਉਹ ਬਿਲਕੁਲ ਸ਼ਾਂਤ ਤੇ ਪ੍ਰੇਮ ਨਾਲ ਭਰੇ ਹੋਏ ਸਨ। ਮਰਦਾਨਾ ਜੀ ਨੇ ਵੀ ਦਿਲੋਂ ਰੱਬ ਦਾ ਨਾਂ ਲੈ ਕੇ ਵਾਜਾ ਵਜਾਇਆ। ਇਸ ਸਾਰੀ ਘਟਨਾ ਨੂੰ ਦੇਖ ਕੇ ਨੂਰਾ ਸ਼ਾਹ ਜਾਦੂਗਰਨੀ ਹੈਰਾਨ ਰਹਿ ਗਈ। ਉਸ ਨੇ ਆਖਿਆ, "ਤੁਸੀਂ ਕੌਣ ਹੋ? ਮੇਰਾ ਜਾਦੂ ਕਿਸੇ ਉੱਪਰ ਵੀ ਨਹੀਂ ਝੁਕਦਾ, ਪਰ ਤੁਸੀਂ ਤਾਂ ਇਸ ਤੋਂ ਪ੍ਰਭਾਵਿਤ ਵੀ ਨਹੀਂ ਹੋਏ।" ਗੁਰੂ ਸਾਹਿਬ ਨੇ ਹੌਲੀ ਦੇਣੇ ਹੱਸ ਕੇ ਕਿਹਾ, "ਨੂਰਾ ਸ਼ਾਹ, ਇਹ ਜਾਦੂ ਕਦਰ ਨਹੀਂ ਰੱਖਦਾ। ਇਹ ਤੇਰੀ ਝੂਠੀ ਤਾਕਤ ਤੇ ਲੋਕਾਂ ਦਾ ਡਰ ਹੀ ਹੈ ਜੋ ਤੈਨੂੰ ਮਹਾਨ ਬਣਾਉਂਦਾ ਹੈ। ਪਰ ਜਿੱਥੇ ਰੱਬ ਦਾ ਨਾਂ ਹੁੰਦਾ, ਉੱਥੇ ਇਹਨਾਂ ਝੂਠੀਆਂ ਚੀਜ਼ਾਂ ਦੀ ਕੋਈ ਵੀ ਥਾਂ ਨਹੀਂ।" ਨੂਰਾ ਸ਼ਾਹ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸ ਨੂੰ ਅਸਲੀ ਰੌਸ਼ਨੀ ਮਿਲੀ। ਉਹ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਡਿੱਗ ਪਈ ਅਤੇ ਮਾਫ਼ੀ ਮੰਗੀ। ਉਸ ਨੇ ਕਿਹਾ, "ਮੈਨੂੰ ਮਾਫ਼ ਕਰ ਦਿਓ। ਮੈਂ ਆਪਣੀ ਸਾਰੀ ਉਮਰ ਲੋਕਾਂ ਨੂੰ ਡਰਾਉਣ ਵਿੱਚ ਗਵਾ ਦਿੱਤੀ। ਹੁਣ ਮੈਂ ਤੁਹਾਡੇ ਰਾਹ ਤੇ ਚੱਲਣਾ ਚਾਹੁੰਦੀ ਹਾਂ।" ਗੁਰੂ ਸਾਹਿਬ ਨੇ ਉਸ ਨੂੰ ਮਾਫ਼ ਕਰ ਦਿੱਤਾ ਅਤੇ ਕਿਹਾ, "ਜੇ ਤੂੰ ਰੱਬ ਦੇ ਨਾਮ ਵਿੱਚ ਰਲ ਗਈ ਤਾਂ ਤੇਰੀ ਜ਼ਿੰਦਗੀ ਵੀ ਰੌਸ਼ਨ ਹੋ ਜਾਵੇਗੀ ਅਤੇ ਹੋਰ ਲੋਕਾਂ ਨੂੰ ਵੀ ਚਾਨਣ ਦੇਵੇਂਗੀ।" ਉਸ ਦਿਨ ਤੋਂ ਨੂਰਾ ਸ਼ਾਹ ਨੇ ਆਪਣੇ ਜਾਦੂ ਨੂੰ ਛੱਡ ਦਿੱਤਾ ਅਤੇ ਰੱਬ ਦੇ ਨਾਂ ਵਿੱਚ ਜੁਟ ਗਈ। ਉਹ ਲੋਕਾਂ ਨੂੰ ਸਹੀ ਰਸਤਾ ਦਿਖਾਉਣ ਲੱਗੀ। ਪਿੰਡ ਦੇ ਲੋਕਾਂ ਨੇ ਵੀ ਚੈਨ ਦਾ ਸਾਹ ਲਿਆ ਅਤੇ ਗੁਰੂ ਨਾਨਕ ਦੇਵ ਜੀ ਦੀ ਮਹਾਨਤਾ ਨੂੰ ਸਲਾਮ ਕੀਤਾ। ਇਸ ਸਾਖੀ ਵਿੱਚੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਝੂਠੀ ਤਾਕਤ, ਜਾਦੂ ਦਾ ਡਰ ਨਾਲ ਕੋਈ ਸਦਾ ਨਹੀਂ ਚੱਲ ਸਕਦਾ, ਪਰ ਜਿੱਥੇ ਨਾਮ, ਪਿਆਰ, ਦਇਆ ਅਤੇ ਸੱਚਾਈ ਹੋਵੇ, ਉੱਥੇ ਸਭ ਕੁਝ ਬਦਲ ਜਾਂਦਾ ਹੈ।
ਜਿੱਥੇ ਗਿਆਨ ਦੀ ਰੋਸ਼ਨੀ ਚਮਕਦੀ ਹੈ, ਉੱਥੇ ਜਾਦੂ ਦਾ ਹਨੇਰਾ ਖਤਮ ਹੋ ਜਾਂਦਾ ਹੈ। ਨੂਰਾ ਸ਼ਾਹ ਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਸਿਰ ਨਿਵਾ ਕੇ ਸਮਝ ਲਿਆ ਕਿ ਸਭ ਤੋਂ ਵੱਡੀ ਤਾਕਤ ਨਾ ਕਿਸੇ ਜਾਦੂ ਵਿੱਚ ਹੈ, ਨਾ ਕਿਸੇ ਤੰਤਰ ਮੰਤਰ ਵਿੱਚ, ਉਹ ਤਾਂ ਰੱਬ ਦੇ ਨਾਮ ਵਿੱਚ ਹੈ। ਇਸ ਸਾਖੀ ਰਾਹੀਂ ਅਸੀਂ ਵੀ ਇਹੀ ਅਰਦਾਸ ਕਰੀਏ ਕਿ ਸਾਨੂੰ ਵੀ ਸੱਚ ਨੂੰ ਪਛਾਣਨ ਦੀ ਅਕਲ ਮਿਲੇ ਤੇ ਅਸਲੀ ਰਸਤਾ ਰੱਬ ਆਪ ਦਿਖਾਏ। ਜੇ ਤੁਹਾਨੂੰ ਇਹ ਸਾਖੀ ਪਸੰਦ ਆਈ ਹੋਵੇ ਤਾਂ ਕਿਰਪਾ ਕਰਕੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਅਗਲੀ ਵਾਰ ਦੱਸਣਾ ਕਿ ਅਸੀਂ ਤੁਹਾਨੂੰ ਕਿਹੜੀ ਸਾਖੀ ਸੁਣਾਈਏ, ਤੁਸੀਂ ਕਿਹੜੀ ਸਾਖੀ ਸੁਣਨਾ ਚਾਹੁੰਦੇ ਹੋ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।